ਇੱਕ ਕਦੀ ਜੱਟਾਂ ਧੀਆਂ ਭੈਣਾਂ ਨੂੰ ਜਾਂ ਕਦੀ ਕਿਸੇ ਨੂੰ ਬੋਲਦਾ ਆ ਰਿਹਾ। ਪਰ ਕੱਲ੍ਹ ਕੀ ਹੋਇਆ, ਕੱਲ੍ਹ ਮੈਂ ਇੱਕ ਪੋਸਟ ਪਾਈ, ਭਾਨੇ ਸਿੱਧੂ ਦੇ ਹੱਕ 'ਚ ਵੀਡੀਓ ਪਾਈ ਹੈ, ਉਹਦੇ ਤੇ ਜਾ ਕੇ ਉਹਨੇ ਮੇਰੇ ਧੀਆਂ ਬਾਰੇ ਬਹੁਤ ਭੱਦੀ ਇੱਕ ਟਿੱਪਣੀ ਕੀਤੀ। ਗੁਰਿੰਦਰ ਰੰਗਰੇਟਾ, ਰੰਗਰੇਟਾ ਕਹਿੰਦੇ ਵੈਸੇ, ਪਰ ਮੈਂ ਨਹੀਂ ਕਹਿੰਦਾ ਕਿਉਂਕਿ ਉਹਨੂੰ ਰੰਗਰੇਟੇ ਵੀ ਰੰਗਰੇਟਾ ਨਹੀਂ ਕਹਿੰਦੇ, ਠੀਕ ਆ? ਕਿਉਂਕਿ ਜਿਹਦੀ ਬੰਦੇ ਦੀ ਇੰਨੀ ਭੱਦੀ ਸ਼ਬਦਾਵਲੀ ਹੋ ਸਕਦੀ ਹੈ, ਉਹ ਰੰਗਰੇਟਾ ਲਾਉਣ ਦੇ ਲਾਇਕ ਨਹੀਂ, ਕਿਉਂਕਿ ਰੰਗਰੇਟੇ ਨੂੰ ਮਹਾਰਾਜ ਨੇ ਆਪਣੇ ਸੀਨੇ ਨਾਲ ਲਾਇਆ ਸੀ, ਹਨਾ, ਰੰਗਰੇਟਾ ਗੁਰੂ ਕਾ ਬੇਟਾ। ਤਾਂ ਉਹ ਇਨਸਾਨ ਨੇ ਜਿਹੜੀ ਉਹ ਸ਼ਬਦਾਵਲੀ ਲਿਖੀ ਹੈ ਨਾ, ਉਹ ਨਾ ਕਾਬਲੇ ਬਰਦਾਸ਼ਤ, ਬੰਦਾ ਸੁਣ ਨਹੀਂ ਸਕਦਾ, ਪੜ੍ਹ ਨਹੀਂ ਸਕਦਾ। ਇੱਕ ਗੈਰਤਮੰਦ ਬਾਪ ਕਦੀ ਵੀ ਕੋਈ ਵੀ ਹੋ ਸਕਦਾ ਉਹ। ਕੁਛ ਲੋਕਾਂ ਨੇ ਸਿਰਫ ਗਾਲਾਂ ਕੱਢਣ ਕੱਢਣ ਤੇ ਲਿਖਣ ਦਾ ਮੁੱਦਾ ਬਣਾ ਲਿਆ ਸੋਸ਼ਲ ਮੀਡੀਆ ਤੇ, ਕੁਛ ਲੋਕਾਂ ਨੇ ਸਿਰਫ ਗਾਲਾਂ ਖਾਣਾ। ਬਹੁਤ ਲੋਕ ਹੈਗੇ ਆ ਜਿਹੜੇ ਸਵੇਰ ਤੋਂ ਸ਼ਾਮ ਤੱਕ ਗਾਲਾਂ ਹੀ ਖਾਈ ਜਾਂਦੇ ਆ, ਬਹੁਤ ਲੋਕ ਹੈਗੇ ਜਿਹੜੇ ਸਵੇਰ ਤੋਂ ਸ਼ਾਮ ਤੱਕ ਗਾਲਾਂ ਕੱਢੀ ਜਾਂਦੇ ਆ। ਮੇਰਾ ਨਾਮ PP ਸੁਖਵਿੰਦਰ ਸਿੰਘ ਹੈ ਜੀ।
ਸਰ, ਅੱਜ ਪੁਲਿਸ ਕਮਿਸ਼ਨਰ ਦਫ਼ਤਰ ਆਇਆ, ਕੀ ਮਾਮਲਾ ਸਰ?
ਮਾਮਲਾ ਦੇਖੋ ਬਾਬਾ ਜੀ, ਕੱਲ੍ਹ ਵੈਸੇ ਤਾਂ ਬੜੀ ਪੁਰਾਣੀ ਦੋ ਚਾਰ ਤਿੰਨ ਸਾਲ ਤੋਂ ਬੰਦਾ ਬੋਲਦਾ ਆ ਰਿਹਾ, ਇੱਕ ਕਦੀ ਜੱਟਾਂ ਧੀਆਂ ਭੈਣਾਂ ਨੂੰ ਜਾਂ ਕਦੀ ਕਿਸੇ ਨੂੰ ਬੋਲਦਾ ਆ ਰਿਹਾ। ਪਰ ਕੱਲ੍ਹ ਕੀ ਹੋਇਆ, ਕੱਲ੍ਹ ਮੈਂ ਇੱਕ ਪੋਸਟ ਪਾਈ, ਭਾਨੇ ਸਿੱਧੂ ਦੇ ਹੱਕ 'ਚ ਵੀਡੀਓ ਪਾਈ ਹੈ, ਉਹਦੇ ਤੇ ਜਾ ਕੇ ਉਹਨੇ ਮੇਰੇ ਧੀਆਂ ਬਾਰੇ ਬਹੁਤ ਇੱਕ ਭੱਦੀ ਇੱਕ ਟਿੱਪਣੀ ਕੀਤੀ।
ਕਿੰਨੇ?
ਗੁਰਿੰਦਰ ਰੰਗਰੇਟਾ, ਰੰਗਰੇਟਾ ਕਹਿੰਦੇ ਵੈਸੇ, ਪਰ ਮੈਂ ਨਹੀਂ ਕਹਿੰਦਾ ਕਿਉਂਕਿ ਉਹਨੂੰ ਰੰਗਰੇਟੇ ਵੀ ਰੰਗਰੇਟਾ ਨਹੀਂ ਕਹਿੰਦੇ, ਠੀਕ ਆ? ਕਿਉਂਕਿ ਜਿਹਦੀ ਬੰਦੇ ਦੀ ਇੰਨੀ ਭੱਦੀ ਸ਼ਬਦਾਵਲੀ ਹੋ ਸਕਦੀ ਆ, ਉਹ ਰੰਗਰੇਟਾ ਲਾਉਣ ਦੇ ਲਾਇਕ ਨਹੀਂ, ਕਿਉਂਕਿ ਰੰਗਰੇਟੇ ਨੂੰ ਮਹਾਰਾਜ ਨੇ ਆਪਣੇ ਸੀਨੇ ਨਾਲ ਲਾਇਆ ਸੀ, ਹਨਾ, ਰੰਗਰੇਟਾ ਗੁਰੂ ਕਾ ਬੇਟਾ। ਤਾਂ ਉਹ ਇਨਸਾਨ ਨੇ ਜਿਹੜੀ ਉਹ ਸ਼ਬਦਾਵਲੀ ਲਿਖੀ ਹੈ ਨਾ, ਉਹ ਨਾ ਕਾਬਲੇ ਬਰਦਾਸ਼ਤ, ਬੰਦਾ ਸੁਣ ਨਹੀਂ ਸਕਦਾ, ਪੜ੍ਹ ਨਹੀਂ ਸਕਦਾ। ਇੱਕ ਗੈਰਤਮੰਦ ਬਾਪ ਕਦੀ ਵੀ ਕੋਈ ਵੀ ਹੋ ਸਕਦਾ ਉਹ, ਠੀਕ ਆ? ਉਹ ਇਨਸਾਨ ਨੇ ਕੀਤੀ। ਰਾਤ ਮੈਂ ਲਾਈਵ ਵੀ ਹੋਇਆ ਸੀਗਾ, ਲਾਈਵ 'ਚ ਮੈਨੂੰ ਇਹ ਗੱਲ ਕਹੀ, ਇਹ ਬੋਲੀ ਸੀ, ਮੈਂ ਗੁੱਸੇ ਜਾ ਕੇ ਮੈਂ ਮੈਂ ਤੇਰੇ ਘਰੇ ਆਉਣਾ ਹੀ ਜਾਣਾ ਵੀ ਸੀਗਾ। ਮੇਰੀ ਕਿਸਮਤ ਚੰਗੀ ਜਾਂ ਉਹਦੀ ਚੰਗੀ ਚੰਗੀ ਆ ਕਿ ਉਹ ਮੇਰੇ ਤੋਂ ਘੱਟੋ ਘੱਟ ਸੱਤਰ ਅੱਸੀ ਕਿਲੋਮੀਟਰ ਸੌ ਕਿਲੋਮੀਟਰ ਦੂਰ ਬੈਠਾ ਸੀ। ਜੇਕਰ ਲਾਗੇ ਬੰਨੇ ਹੁੰਦਾ, ਮੈਂ ਸ਼ਾਇਦ ਰਾਹ ਚਲੇ ਜਾਂਦਾ ਤਾਂ ਨੁਕਸਾਨ ਉਹਦਾ ਜਾਂ ਮੇਰਾ ਹੋ ਜਾਂਦਾ, ਠੀਕ ਆ? ਮੈਨੂੰ ਫਿਰ ਇੱਥੋਂ ਮੇਰੇ ਸੱਜਣਾ ਦੇ ਵੀ ਪ੍ਰਿੰਸ ਬਾਈ ਦਾ ਫੋਨ ਗਿਆ, ਹੋਰ ਮੇਰੇ ਸੱਜਣਾ ਕਾਫੀ ਫੋਨ ਆਇਆ। ਇੱਥੋਂ ਇੱਕ ਸੀਨੀਅਰ ਅਫਸਰ ਦਾ ਮੈਨੂੰ ਫੋਨ, ਸਪੈਸ਼ਲ ਫੋਨ ਗਿਆ ਵੀ ਸੁਖਵਿੰਦਰ ਉਹਦੇ ਘਰੇ ਨਾ ਜਾਈਂ, ਅਗਰ ਤੂੰ ਘਰੇ ਜਾਏਗਾ ਨਾ, ਜਿਹੜਾ ਪ੍ਰੈਸ਼ਰ ਉਹ 'ਤੇ, ਜਿਹੜੀ ਕਾਰਵਾਈ ਉਹ 'ਤੇ ਹੋਣੀ, ਉਲਟੀ ਕਾਰਵਾਈ ਤੇਰੇ 'ਤੇ ਹੋ ਜਾਣੀ ਹੈ। ਮੇਰੇ ਦਿਮਾਗ 'ਚ ਇਹ ਗੱਲ ਸੱਜਣਾ ਗਿਆ। ਸੋ ਫਿਰ ਅੱਜ ਅਸੀਂ ਇੱਥੇ ਆਪਣੇ ਸਾਹਿਬ ਦੇ ਪੇਸ਼ ਹੋਏ ਆ, ਦਰਖਾਸਤ ਦਿੱਤੀ ਆ ਤੇ ਉਹਨਾਂ ਨੇ ਜਿਹੜੀ ਆ ਕਿਹਾ ਵੀ ਇੱਕ ਜਾਂ ਦੋ ਦਿਨ 'ਚ ਹੀ ਤੁਹਾਨੂੰ ਜਿਹੜੀ ਕਾਰਵਾਈ ਤੁਹਾਡੇ ਸਾਹਮਣੇ ਆ ਜਾਊਗੀ।
ਬੀਤੇ ਦਿਨ ਦੇ ਪਿੱਛੇ ਹੀ ਆਏ ਸੀਗੇ ਤੁਸੀਂ, ਉਹਦੇ ਖਿਲਾਫ ਆਏ ਸੀ ਪਰ ਰੰਗਰੇਟੇ ਖਿਲਾਫ, ਤੇ ਸਰ ਕੀ ਕਾਰਵਾਈ ਪਿਛਲੇ ਦਿਨ ਹੋਈ ਸੀਗੀ?
ਉਹ ਵੀ ਗੱਲ ਕੀਤੀ ਅੱਜ, ਉਹ ਗੱਲ ਕੀਤੀ ਆ। ਉਦਣ ਇਹ ਸਾਹਿਬ ਬਹਾਦਰ ਆਪ ਆਪ ਹੈ ਨਹੀਂ, ਐਡੀਸ਼ਨਲ ਬੈਠੇ ਹੋਏ ਸੀਗੇ ਤੇ ਉਹਨਾਂ ਨੇ ਪੁੱਛਿਆ ਹੁਣ ਜਿਹੜੀ ਪਹਿਲੀ ਦਰਖਾਸਤ ਹੈ ਜੋ ਕੀ ਬਣਿਆ, ਮੈਨੂੰ ਲਿਆ ਕੇ ਦਿਖਾਓ। ਹੁਣ ਤੇ ਦੇਖੋ ਅੱਜ ਤੁਹਾਨੂੰ ਇਹ ਗੱਲ ਕਹੀ ਹੈ, ਪੂਰਾ ਭਰੋਸਾ ਦਵਾਇਆ ਵੀ ਇੱਕ ਦੋ ਦਿਨ ਦੇ ਵਿੱਚ, ਉਹਨਾਂ ਕੁਝ ਹੋਰ ਵੀ ਕਿਹਾ ਵੈਸੇ, ਪਰ ਇੱਕ ਦੋ ਦਿਨ ਕਹੂੰਗਾ ਮੈਂ ਵੀ ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜੂਗਾ।
ਸਰ ਲੱਗਦਾ ਤੁਹਾਨੂੰ ਪ੍ਰਸ਼ਾਸਨ ਕਾਰਵਾਈ ਕਰੂ?
ਦੇਖੋ ਮੈਂ ਤੇ ਅਸੀਂ ਉੱਥੇ ਇਹ ਗੱਲ ਕਹੀ ਆ, ਸਰਪੰਚ ਸਾਹਿਬ ਸੀਗੇ, ਕਹਿੰਦੇ ਇਹਨਾਂ ਗੱਲ ਕਹੀ, ਕਹਿੰਦੇ ਜੇ ਭਾਈ ਅੱਗੇ ਕਾਰਵਾਈ ਨਾ ਹੋਈ, ਹੋ ਸਕਦਾ ਅਸੀਂ ਅਗਲੀ ਵਾਰ ਘਰੇ ਚਲੇ ਜਾਈਏ।
ਤੇ ਸਾਹਿਬ ਨੇ ਗੱਲ ਕਹੀ, ਕਹਿੰਦੇ ਅਗਰ ਕਾਰਵਾਈ ਨਹੀਂ ਹੁੰਦੀ ਫਿਰ ਤੁਸੀਂ ਕਰਿਓ ਆਪਣੇ ਹੱਥ 'ਚ ਕਾਨੂੰਨ ਲਿਓ, ਜੇ ਤੁਸੀਂ ਵੇਟ ਕਰੋ ਇੱਕ ਦੋ ਦਿਨ ਕੀ ਹੁੰਦਾ।
ਸੁਖਵਿੰਦਰ ਜੀ, ਕਿੱਦਾਂ ਦੇਖਦੇ ਹੋ ਸੋਸ਼ਲ ਮੀਡੀਆ ਤੇ ਕਿਸੇ ਮੁੱਦੇ ਤੇ ਗੱਲ ਕਰਨਾ ਤਾਂ ਠੀਕ ਹੈ, ਪਰ ਕਿਸੇ ਦੇ ਫੈਮਿਲੀ ਬਾਰੇ ਟਾਰਗੇਟ ਕਰਨਾ ਕਿੰਨਾ ਕੁ ਜਾਇਜ਼ ਸਮਝਦੇ ਹੋ?
ਸੋਸ਼ਲ ਮੀਡੀਆ ਇੱਕ ਨਾ ਪਖੰਡ ਬਣਾਤਾ ਲੋਕਾਂ ਨੇ ਬਾਬਾ ਜੀ, ਬਹੁਤ ਵਧੀਆ ਪਲੇਟਫਾਰਮ ਸੀਗਾ। ਕੁਝ ਲੋਕਾਂ ਨੇ ਸਿਰਫ ਗਾਲਾਂ ਕੱਢਣ ਕੱਢਣ ਤੇ ਲਿਖਣ ਦਾ ਮੁੱਦਾ ਬਣਾ ਲਿਆ ਸੋਸ਼ਲ ਮੀਡੀਆ, ਤੇ ਕੁਝ ਲੋਕਾਂ ਨੇ ਸਿਰਫ ਗਾਲਾਂ ਖਾਣਾ। ਬਹੁਤ ਲੋਕ ਹੈਗੇ ਆ ਜਿਹੜੇ ਸਵੇਰ ਤੋਂ ਸ਼ਾਮ ਤੱਕ ਗਾਲਾਂ ਹੀ ਖਾਈ ਜਾਂਦੇ ਆ, ਬਹੁਤ ਲੋਕ ਹੈਗੇ ਜਿਹੜੇ ਸਵੇਰ ਤੋਂ ਸ਼ਾਮ ਤੱਕ ਗਾਲਾਂ ਕੱਢੀ ਜਾਂਦੇ ਆ। ਇੱਕ ਬਹੁਤ ਵਧੀਆ ਪਲੇਟਫਾਰਮ ਸੀ ਤੇ ਤੁਸੀਂ ਚੰਗੇ ਮੁੱਦੇ, ਚੰਗੀਆਂ ਗੱਲਾਂ, ਚੰਗੇ ਆਪਣੇ ਵਿਚਾਰ, ਚੰਗੀ ਸੇਧ ਦੇ ਸਕਦੇ ਹੋ, ਠੀਕ ਆ, ਸਮਾਜ ਬਾਰੇ ਚੰਗੀਆਂ ਚੰਗਾ ਕੁਝ ਉਸਾਰੂ ਸਾਹਮਣੇ ਲਿਆ ਸਕਦੇ ਹੋ। ਪਰ ਨਹੀਂ, ਇਹਨੂੰ ਕਹਿੰਦੇ ਸਿਆਣੇ ਕਹਿੰਦੇ ਨੇ ਜਿਹੜੀ ਚੀਜ਼ ਦਾ ਫਾਇਦਾ ਨੁਕਸਾਨ ਵੀ ਹੁੰਦਾ, ਪਰ ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਦਾ ਨੱਬੇ ਪਰਸੈਂਟ ਨੁਕਸਾਨ ਆ, ਦਸ ਪਰਸੈਂਟ ਹੀ ਫਾਇਦਾ।